ਹੀ ਹੈ ਨਿਡਰ ਨਿਰਪੱਖ ਸੱਚ ਦਿਖਾਣਾ। ਤੇ ਸਾਰੀ ਗੱਲਬਾਤ ਲਈ ਚੱਲਦੇ ਆ, ਸਾਡੇ ਪੱਤਰਕਾਰ ਜਿਹੜੇ ਸਾਡੇ ਨਾਲ ਜੁੜਦੇ ਰਜਿੰਦਰ ਸਿੰਘ ਜੀ, ਉਹਨਾਂ ਕੋਲ ਪੂਰੀ ਅਪਡੇਟ ਹੈ। ਰਜਿੰਦਰ ਸਿੰਘ ਜੀ, ਤੁਹਾਡਾ ਲਾਈਵ ਪ੍ਰੋਗਰਾਮ ਸਰ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਇਦਾਂ ਸਰਪੰਚਾਂ ਨੂੰ ਸਹੁੰਆਂ ਖਵਾਈਆਂ ਗਈਆਂ, ਕੀ ਛੱਡ ਦੇਣਗੇ ਨੌਜਵਾਨ ਨਸ਼ੇ?
ਦੇਖੋ ਜੀ, ਸੌਹਾਂ ਤਾਂ ਫਿਰ ਸਰਪੰਚਾਂ ਨੂੰ ਖਵਾਈ ਜਾਂਦੇ ਆ, ਨਸ਼ਾ ਛਡਾਉਣਾ ਆਪਾਂ ਨੌਜਵਾਨਾਂ ਤੋਂ।
ਜੀ।
ਮਤਲਬ ਇਹਨਾਂ ਦੇ ਨੌਜਵਾਨਾਂ ਦਾ ਤੇ ਸਰਪੰਚਾਂ ਦਾ ਤਾਂ ਆਪ ਚ ਤਾਰ ਹੀ ਨਹੀਂ ਜੁੜਦਾ ਹੈ।
ਜੀ।
ਚਲੋ ਚੰਗੀ ਗੱਲ ਹੈ, ਉਪਰਾਲਾ ਤਾਂ ਵਧੀਆ ਹੈ, ਇਹ ਗੱਲ ਤਾਂ ਆਪਾਂ ਨੂੰ ਮੰਨਣੀ ਪਊ ਵੀ ਉਪਰਾਲਾ ਵਧੀਆ ਹੈ।
ਜੀ
ਗੱਲ ਕਰ ਇਹਦਾ ਇਫੈਕਟ ਕਿੰਨਾ ਹੁੰਦਾ, ਅਸਰ ਕਿੰਨਾ ਹੁੰਦਾ, ਅਸਲੀਅਤ ਕੀ ਹੈ, ਉਹ ਤਾਂ ਫਿਰ ਤੁਹਾਨੂੰ ਬਾਅਦ ਚ ਦੱਸਦੇ ਆਂ ਵੀ ਕੀ ਗੱਲ ਹੈ। ਮਤਲਬ ਇਹਦਾ ਅਸਰ ਹੋ ਜੇ ਤਾਂ ਚੰਗੀ ਗੱਲ ਹੈ, ਜੇ ਲੋਕ ਨਸ਼ੇ ਛੱਡ ਦੇਣ, ਲੋਕ ਨਸ਼ੇ ਵਰਤਣੇ ਛੱਡ ਦੇਣ, ਸਰਕਾਰ ਨਸ਼ੇ ਵੇਚਣੇ ਛੱਡ ਦੇ।
ਹਾਂ,
ਗੱਲ ਤਾਂ ਇੱਥੇ ਆ ਜਾਂਦੀ ਹੈ ਜੀ। ਆਪਾਂ ਤਾਂ ਮਤਲਬ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦਾ ਨਸ਼ਾ ਵੇਚ ਕੇ ਇੱਕ ਸੌ ਅੱਸੀ ਕਰੋੜ ਰੁਪਇਆ ਆਪਾਂ ਨਸ਼ਾ ਛਡਾਉਣ ਤੇ ਖਰਚਣਾ ਹੈ ਇਸ ਬੱਚਾ।
ਜੀ ਜੀ ਤੁਸੀਂ ਸਿੱਧਾ ਸ਼ਰਾਬ ਤੇ ਆ ਰਹੇ ਹੋ।
ਹਾਂਜੀ, ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜੇ ਸਰਕਾਰਾਂ ਨਸ਼ਾ ਨਾ ਵੇਚਣ, ਸਰਕਾਰਾਂ ਗੈਂਗਸਟਰ ਪੈਦਾ ਨਾ ਕਰਨ, ਸਰਕਾਰਾਂ ਅੱਤਵਾਦ ਪੈਦਾ ਨਾ ਕਰਨ, ਸਰਕਾਰਾਂ ਬਾਹਰਲੇ ਮੁਲਕਾਂ ਨਾਲ ਲੜਾਈਆਂ ਨਾ ਲਾਉਣ, ਤਾਂ ਇਹ ਸਰਕਾਰਾਂ ਮਤਲਬ ਕਾਮਯਾਬ ਨਹੀਂ ਹੁੰਦੀਆਂ।
ਜੀ,
ਲੋਕਾਂ ਦੇ ਜਿਹੜੇ ਮਸਲੇ ਨੇ ਉਹਨਾਂ ਨਾਲ ਲੜਨ ਤੋਂ ਭੱਜਣ ਦੀਆਂ ਮਾਰੀਆਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਪੋਗੰਡੇ ਨੇ ਉਹ ਤਿਆਰ ਕਰਦੀਆਂ ਨੇ, ਜਿਹਦੇ ਕਰਕੇ ਲੋਕਾਂ ਦੀਆਂ ਜਿਹੜੀਆਂ ਅਸਲ ਮੁਸੀਬਤਾਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਪਰਦਾ ਪਾ ਕੇ ਲੋਕਾਂ ਨੂੰ ਹੋਰ ਰਸਤੇ 'ਚ ਹੀ ਤੋਰਿਆ ਜਾਵੇ। ਇਹਦਾ ਇੱਕੋ ਹੀ ਇਹੀ ਮੇਨ ਨੇ।
ਰਜਿੰਦਰ ਜੀ, ਤੁਹਾਨੂੰ ਐਵੇਂ ਲੱਗਦਾ ਨਹੀਂ ਵੀ ਅੱਜ ਕੱਲ੍ਹ ਜਿਹੜੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ ਕਿਉਂਕਿ ਨੌਜਵਾਨਾਂ ਦੇ ਕੋਲ ਰੋਜ਼ਗਾਰ ਨਹੀਂ ਹੈ, ਪੜ੍ਹ ਲਿਖ ਕੇ ਵੀ ਨੌਜਵਾਨ ਵਿਹਲੇ ਘੁੰਮ ਰਹੇ ਨੇ, ਫਿਰ ਉਹ ਨਸ਼ਾ ਸਾਰਾ ਲੈ ਲੈਂਦੇ ਨੇ?
ਦੇਖੋ ਜੀ, ਇਹ ਦੋ ਗੱਲਾਂ ਨੇ।
ਜੀ।
ਨਸ਼ਾ ਦਾ ਸਹਾਰਾ ਲੈ ਲੈਂਦੇ ਹੋਣਗੇ ਮੰਨਦੇ, ਪਰ ਨਸ਼ੇ ਵਾਸਤੇ ਪੈਸੇ ਕਿੱਥੋਂ ਆਉਂਦੇ ਹੋਣਗੇ ਜੀ? ਸੱਤ ਕਰੋੜ, ਜਿਹੜਾ ਪੰਜ ਕਰੋੜ ਦਾ ਕਿਲੋ ਕਹਿੰਦੇ ਸੀ ਉਹ ਸੱਤ ਕਰੋੜ ਦਾ ਕਿਲੋ ਹੋ ਗਿਆ।
ਜੀ।
ਜਿਹੜਾ ਗੁੜ ਚਾਹ ਚ ਪਾਉਣ ਨੂੰ ਚਾਲੀ ਰੁਪਏ ਕਿਲੋ ਸੀ ਉਹ ਸੱਠ ਹੋ ਗਿਆ।
ਜੀ ਜੀ
ਕਹਿਣ ਤੋਂ ਭਾਵ ਹੈ ਵੀ ਮਹਿੰਗਾਈ ਦੀ ਮਾਰ, ਮਹਿੰਗਾਈ ਸਰਕਾਰਾਂ ਕੰਟਰੋਲ ਨਹੀਂ ਕਰ ਸਕਦੀਆਂ, ਜਿਹਦੇ ਕਰਕੇ ਇਸ ਤਰ੍ਹਾਂ ਦੇ ਪ੍ਰੋਪੋਗੰਡੇ ਕਰਕੇ ਲੋਕਾਂ ਦਾ ਧਿਆਨ ਹੈ ਜਿਹੜਾ ਹਮਦਰਦੀ ਵਾਲੇ ਪਾਸੇ ਨੂੰ ਲਾ ਕੇ ਮਤਲਬ ਦੀ ਜਿਹੜਾ ਪ੍ਰਾਈਵੇਟ ਸੈਕਟਰ ਹੈ ਉਹਨੂੰ ਖੁੱਲ੍ਹ ਦੇ ਰਹੀਆਂ ਨੇ।
ਜੀ
ਤੇ ਜਿਹੜਾ ਮਾਫੀਆ ਗਰੁੱਪ ਹੈ, ਜਿਹੜਾ ਮਾਫੀਆ, ਚਾਹੇ ਉਹ ਲੈਂਡ ਮਾਫੀਆ, ਚਾਹੇ ਸੈਂਡ ਮਾਫੀਆ, ਚਾਹੇ ਮੈਡੀਕਲ ਮਾਫੀਆ, ਚਾਹੇ ਹੈਰੋਇਨ ਮਾਫੀਆ, ਚਾਹੇ ਡਰੱਗ ਮਾਫੀਆ, ਕੋਈ ਵੀ ਆ, ਉਹ ਮਾਫੀਆ ਸਰਕਾਰਾਂ ਨੂੰ ਚਲਾਉਂਦੇ ਹੁੰਦੇ ਨੇ, ਕਿਉਂਕਿ ਇਸ ਮਾਫੀਆ ਦੇ ਮੁਤਾਬਕ ਹੀ ਅਫਸਰ ਡਿਊਟੀਆਂ ਤੇ ਲੱਗਦੇ ਨੇ।
ਜੀ ਜੀ
ਮਾਫੀਏ ਜਿਹੜੇ, ਗੱਲ ਇਹ ਹੋਈ ਹੈ ਵੀ ਜਿਹੜਾ ਮਾਫੀਆ ਕਾਂਗਰਸ ਦੇ ਵਿੱਚ ਸੀ, ਜਿਹੜਾ ਮਾਫੀਆ ਅਕਾਲੀਆਂ ਦੇ ਵਿੱਚ ਸੀ, ਅੱਜ ਉਹੀ ਮਾਫੀਆ ਸਾਡੀ ਸਰਕਾਰ ਦੇ ਵਿੱਚ ਵੀ ਪਣਪ ਗਿਆ, ਕਿਉਂਕਿ ਜਿਹੜੇ ਉਹ ਬੰਦੇ ਉੱਧਰ ਇਹ ਕੰਮ ਕਰਦੇ ਸੀਗੇ ਕਾਂਗਰਸ ਦੇ ਵਿੱਚ, ਕਾਂਗਰਸ ਦੀ ਸਰਕਾਰ ਵੇਲੇ, ਅਕਾਲੀਆਂ ਦੇ ਰਾਜ ਵਿੱਚ, ਅਕਾਲੀਆਂ ਵੇਲੇ, ਤੇ ਹੁਣ ਮਤਲਬ ਉਹਨਾਂ ਬੰਦਿਆਂ ਨੂੰ ਸਹੁੰ ਖਵਾਉਣ ਦੀ ਲੋੜ ਹੈ।
ਜੀ ਜੀ ਜੀ
ਤੇ ਅਸੀਂ ਇਹ ਬਾਅਦ 'ਚ ਇਹ ਸਹੁੰ ਖਵਾਈਏ ਵੀ ਅਸੀਂ ਜਿਹੜੀਆਂ ਦੂਜੀਆਂ ਪਾਰਟੀਆਂ ਦਾ ਕਚਰਾ ਹੈ ਉਹ ਆਪਦੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਣ ਦੇਵਾਂਗੇ, ਇਸ ਗੱਲ ਦੀ ਸਹੁੰ ਲਾਉਣ, ਤਾਂ ਫੇਰ ਮਤਲਬ ਜਿਹੜਾ ਪੰਜਾਬ ਦਾ ਭਲਾ ਹੈ ਉਹਦੇ ਵਾਸਤੇ ਗੱਡੀ ਲੀਹ ਤੇ ਚੜ ਸਕਦੀ ਹੈ, ਵਰਨਾ ਮਤਲਬ ਇਹ ਤਾਂ ਉਹੀ ਨੇ, ਪੱਗਾਂ ਦੇ ਰੰਗ ਬਦਲੇ ਹੈ, ਚਾਹੇ ਤਾਂ ਉਹ ਨੀਲੀ ਹੈ, ਚਾਹੇ ਚਿੱਟੀ ਹੈ, ਚਾਹੇ ਪੀਲੀ ਹੈ, ਇੱਕ ਬੰਦਾ ਇੱਕੋ ਹੀ ਹੈ।
ਜੀ ਹਾਂ। ਜੀ ਜੀ
ਜਿਹੜਾ ਬੰਦਾ ਸ਼ਰਾਬ ਦਾ ਕਿੰਗ ਪਿੰਨ ਹੈ, ਆਹ ਜ਼ਹਿਰੀਲੀ ਸ਼ਰਾਬ ਦਾ, ਉਹ ਬੰਦਾ ਦੋ ਹਜ਼ਾਰ ਉੱਨੀ ਸੌ ਦੋ ਹਜ਼ਾਰ ਅਠਾਰਾਂ ਤੋਂ ਕਰਦਾ ਆਉਂਦਾ ਦੱਸਦੇ ਨੇ।
ਜੀ ਜੀ ਹਾਂ ਜੀ
ਉਦੋਂ ਉਹ ਕਿਸੇ ਹੋਰ ਸਰਕਾਰ 'ਚ ਸੀ, ਫੇਰ ਉਹਨੂੰ ਪੁਸ਼ਤ ਪਨਾਹੀ ਕਿਸੇ ਦੂਜੀ ਸਰਕਾਰ ਦੀ ਹੋ ਗਈ, ਹੁਣ ਉਹਨੂੰ ਪੁਸ਼ਤ ਪਨਾਹੀ ਤੀਜੀ ਸਰਕਾਰ ਦੀ।
ਜੀ ਜੀ
ਬੰਦਾ ਉਹੀ ਹੈ, ਧੰਦਾ ਉਹੀ ਹੈ, ਉਹੀ ਕੈਮੀਕਲ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਬੰਦੇ ਬਦਲੇ ਨੇ, ਕੰਮ ਨਹੀਂ ਬਦਲੇ ਹਨਾ। ਉਹ ਬੰਦਿਆਂ ਨੂੰ ਪਤਾ ਹੁੰਦਾ ਵੀ ਹੁਣ ਆਹ ਸਰਕਾਰ ਆਊਗੀ, ਉਹ ਪਹਿਲਾਂ ਹੀ ਆਪਣੀਆਂ ਗੋਟੀਆਂ ਉਹਦੇ ਵਿੱਚ ਫਿੱਟ ਕਰ ਲੈਂਦੇ ਨੇ, ਜਿਹਦੇ ਕਰਕੇ ਉਹਨਾਂ ਦੇ ਧੰਦੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਨੇ। ਜਿਸ ਤਰ੍ਹਾਂ ਜਿਵੇਂ ਪੌਂਟੀ ਚੱਡਾ ਸੀਗਾ ਸਰ, ਪੌਂਟੀ ਚੱਡਾ ਯੂਪੀ ਦੀ ਸ਼ਰਾਬ ਦਾ ਕਿੰਗ ਬਣ ਗਿਆ ਸੀ।
ਹਾਂਜੀ ਹਾਂਜੀ
ਉਹ ਇੱਕ ਠੇਕੇ ਦੇ ਮੂਹਰੇ ਰੇਹੜੀ ਲਾਉਂਦਾ ਹੁੰਦਾ ਸੀ ਆਂਡਿਆਂ ਦੀ, ਯੂਪੀ ਦਾ ਕਿੰਗ ਬਣ ਗਿਆ ਸੀ।
ਹਾਂ।
ਜਦੋਂ ਕਿ ਦੋਨਾਂ ਹੱਥਾਂ ਤੋਂ ਹੈਂਡੀਕੈਪਡ ਸੀ, ਪੁਲਿਸ ਵਾਲਿਆਂ ਨੇ ਤਾਂ ਉਹਨੂੰ ਵੀ ਦਿਖਾਤਾ ਕਿ ਇਹਨੇ ਗੋਲੀ ਚਲਾਤੀ। ਉਹ ਹੱਥਾਂ ਤੋਂ ਤਾਂ ਭਲੇ ਮਾਨਸੋ ਦੋਨਾਂ ਤੋਂ ਹੈਂਡੀਕੈਪਡ ਹੈ ਉਹ। ਉਹਨੇ ਆਪਦੇ ਭਰਾ ਦੇ, ਚਲੋ ਉਹ ਤਾਂ ਅਗਲੇ ਦਾ ਨਿੱਜੀ ਮਸਲਾ ਆ ਗਿਆ ਹਨਾ।
ਮੈਂ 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 ਤੁਹਾਨੂੰ ਇੱਕ ਅਪਡੇਟ ਦੇ ਦਿੰਦਾ ਕਿ ਜਿਹੜੇ ਅੱਜ ਪੰਜਾਬ ਦੇ ਠੇਕੇ ਨੇ, ਉਹ ਪੌਂਟੀ ਚੱਡਾ ਦੀ ਜਿਹੜੀ ਔਰਤ ਹੈ, ਯਾਨੀ ਕਿ ਉਹਨੇ ਇਹ ਸ਼ਰਤ ਰੱਖੀ ਸੀ ਸਰਕਾਰ ਨੂੰ ਵੀ ਸਾਰੇ ਠੇਕੇ ਪੰਜਾਬ ਦੇ ਮੇਰੇ ਕੋਲ ਹੋਣਗੇ।
ਆਇਆ ਥੋੜੀ ਹੁੰਦਾ ਕੋਈ ਕੋਈ ਸਕੀਮ ਹੁੰਦੀ ਹੈ ਕਿਸੇ ਦਾ।
ਜਦੋਂ ਰੇਟ ਵਧੇ ਨੇ, ਉਹ ਰੇਟ ਡਾਕਟਰ ਸਾਹਿਬ ਧਿਆਨ ਨਾਲ ਸੁਣਨਾ, ਉਹ ਰੇਟ ਤਾਂ ਹੀ ਵਧੇ ਨੇ, ਪੌਂਟੀ ਚੱਡਾ ਦੀ ਜਿਹੜੀ ਵਾਈਫ ਹੈ ਉਹ ਭਗਵੰਤ ਮਾਨ ਸਾਹਿਬ ਦੇ ਜਿਹੜੇ ਸਲਾਹਕਾਰ ਨੇ ਉਹਨਾਂ ਦੇ ਕਹਿੰਦੇ ਬਹੁਤ ਕਲੋਜ਼ ਨੇ, ਤਾਂ ਕਰਕੇ ਠੇਕੇ ਸਾਰੇ ਉਹਨੂੰ ਦਿੱਤੇ ਗਏ ਔਰ ਅਗਲੇ ਰੇਟ ਵਧ ਗਈ ਸ਼ਰਾਬ ਦੇ।
ਇੱਕ ਸੌ ਵੀਹ ਰੁਪਈਆਂ ਦੀ ਆ ਫ੍ਰੀ। ਹਾਂਜੀ ਹਾਂਜੀ, ਸ਼ਰਾਬ ਦੇ ਠੇਕੇ ਉਹ ਉਹਨਾਂ ਦੇ ਮਾਇਆਵਤੀ ਨਾਲ ਲਿੰਕ ਸੀਗੇ, ਉਹਨਾਂ ਦੇ ਅਖਲੇਸ਼ ਨਾਲ ਲਿੰਕ ਨੇ, ਉਹਨਾਂ ਦੇ ਸਾਰਿਆਂ ਨਾਲ ਲਿੰਕ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ।
ਜੀ
ਪਾਰਟੀ ਇਲੈਕਟੋਰਲ ਮਸਲਾ ਤਾਂ ਇਲੈਕਟੋਰਲ ਫੰਡ ਤੇ ਆਉਂਦਾ ਜੀ, ਹੋਰ ਕੋਈ ਚੀਜ਼ ਨਹੀਂ।
ਜੀ ਜੀ ਜੀ
ਪਾਰਟੀਆਂ ਨੂੰ ਸਿਰਫ ਫੰਡ ਹੁੰਦਾ, ਫੰਡ ਚਾਹਣ ਦੇ ਮਾਰੇ ਇਸ ਕਰਕੇ ਉਹ ਸਾਰਾ ਕੁਝ ਇਸ ਤਰ੍ਹਾਂ ਕਰਦੇ ਆ।
ਤੂੰ
ਇਦੋਂ ਵੱਧ ਮਤਲਬ ਬਾਕੀ ਲੋਕ ਲਭਾਊ ਨਾਰੇ ਤਾਂ ਲੋਕਾਂ ਵਾਸਤੇ ਹੁੰਦੇ ਆ, ਉਹ ਇਹ ਉਹ ਕਰੀ ਜਾਂਦੇ
ਜੀ ਜੀ ਤੁਸੀਂ ਗੱਲ ਕੀਤੀ ਸੀ, ਤੁਸੀਂ ਗੱਲ ਕੀਤੀ ਸੀ, ਮੈਂ ਉਹਦਾ ਵੀ ਜਵਾਬ ਦੇ ਦਿੰਦਾ ਵੀ ਨੌਜਵਾਨਾਂ ਕੋਲ ਨਸ਼ੇ ਲਈ ਪੈਸੇ ਕਿੱਥੋਂ ਆਉਂਦੇ ਨੇ। ਤਾਂ ਜਿਹੜੇ ਉਹ ਨੌਜਵਾਨ ਬੇਰੁਜ਼ਗਾਰ ਨੇ, ਫਿਰ ਉਹ ਚੋਰੀਆਂ, ਠੱਗੀਆਂ, ਵਾਰਦਾਤਾਂ ਅੰਜਾਮ ਦਿੰਦੇ ਨੇ, ਰਸਤੇ 'ਚ ਖੋਹਾਂ ਕਰਦੇ ਨੇ।
ਹਾਂਜੀ, ਉਹ ਇੰਨੀਆਂ ਸਾਰੇ ਇੰਨੀਆਂ ਚੋਰੀਆਂ ਕਿੱਥੇ, ਜਦੋਂ ਆਪਾਂ ਨੇ ਤਾਂ ਕਹੀ ਜਾਂਦੇ ਆ ਲੱਖਾਂ ਬੰਦਾ ਖਾਂਦਾ ਚੋਰ, ਲੱਖਾਂ ਬੰਦਾ ਲੱਖਾਂ ਚੋਰੀਆਂ ਕਿੱਥੇ ਹੁੰਦੀਆਂ ਨੇ? ਚੋਰੀਆਂ ਤਾਂ ਵੀਹ ਹੋ ਜਾਂਦੀਆਂ ਹੁੰਦੀਆਂ, ਪੰਜਾਹ ਹੋ ਜਾਂਦੀਆਂ ਹੋਣੀਆਂ, ਲੱਖਾਂ ਮੁੰਡਾ ਲੱਖਾਂ ਹੀ ਚੋਰੀ ਕਰਦਾ ਹੈਗਾ। ਮਤਲਬ ਇਹ ਇੱਕ ਜਿਹੜੀਆਂ ਅਸੀਂ ਨਾ ਆਪਦੀਆਂ ਉਹੀ ਗੱਲ ਤੇ ਵਾਰੀ-ਵਾਰੀ ਆਉਂਦੇ ਆ ਵੀ ਸਰਕਾਰਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਲੋਕਾਂ ਨੂੰ ਜਿਹੜਾ ਸ਼ਾਸਨ ਦੇਣਾ ਹੁੰਦਾ ਉਹ ਦੇਣ ਦੇ ਵਿੱਚ ਜਦੋਂ ਅਸਫਲਤਾ ਹੁੰਦੀ ਹੈ ਤਾਂ ਕੋਈ ਨਾ ਕੋਈ ਇਹੋ ਜਿਹੇ ਮੁੱਦੇ ਕੱਢੇ ਜਾਂਦੇ ਨੇ ਜਿਹੜਾ ਕਿ ਉਹਨਾਂ ਚੀਜ਼ਾਂ ਦੀਆਂ, ਲੋਕਾਂ ਦੀਆਂ ਜਿਹੜੀਆਂ ਮੇਨ ਮੰਗਾਂ ਹੁੰਦੀਆਂ, ਲੋਕਾਂ ਦੇ ਮੁੱਦੇ ਹੁੰਦੇ ਆ, ਉਹਨਾਂ ਦੇ ਉੱਤੇ ਪਰਦਾ ਪਾ ਕੇ ਹੋਰ ਪਾਸੇ ਆਪਦੀ ਬਾਂਦਰੀ ਨੱਚਣ ਲਾ ਲਈਏ ਤਾਂ ਕਿ ਮਤਲਬ ਜਿਹੜਾ ਉਹ ਸਮਾਨ ਹੈ ਢਕਿਆ ਰਹੇ।
ਜੀ
ਹੁਣ ਤੁਸੀਂ ਲਾਓ ਜੀ ਪਚਾਸੀ ਕਿਲੋ ਹੈਰੋਇਨ ਕਹਿੰਦੇ ਆ, ਛੇ ਅਰਬ ਰੁਪਏ ਦੀ ਹੋ ਗਈ।
ਜੀ ਹਾਂਜੀ ਹਾਂਜੀ।
ਛੇ ਅਰਬ ਰੁਪਈਆ ਤਾਂ ਕਈ ਘਰਾਂ 'ਚ ਜੇ ਪੰਜ ਪੰਜ ਸੌ ਦੀਆਂ ਨੋਟਾਂ ਦੀਆਂ ਗੁੱਟੀਆਂ ਟਿਕਣ, ਖਾਸੇ ਘਰਾਂ 'ਚ ਰੁਪਈਏ ਟਿਕ ਜਾਣਗੇ, ਉਹਨੇ ਰੁਪਈਏ ਵੀ ਫੜੇ ਹੋਣ।
ਹਾਂ।
ਮੰਨਿਆ ਤਾਂ ਜਾਵੇ ਵੀ ਮਾਲ ਤਾਂ ਫੜ ਲਿਆ, ਖਰੀਦ ਨਾ ਤਾਂ ਆਪਾਂ ਖਰੀਦਣ ਵਾਲਾ, ਵੇਚਣ ਵਾਲਾ ਨਹੀਂ ਫੜਿਆ, ਖਰੀਦਣ ਵਾਲੇ ਤੋਂ ਪੇਮੈਂਟ ਵੀ ਹੋ ਗਈ ਕਿ ਨਾ ਹੋ ਗਈ ਉਹਦਾ ਨਹੀਂ ਆਪਾਂ ਨੂੰ ਪਤਾ। ਮਤਲਬ ਜਿਹੜੇ ਇਸ ਤਰ੍ਹਾਂ ਨੇ, ਜਿੰਨਾ ਚਿਰ ਕਾਨੂੰਨ ਦੇ ਵਿੱਚ, ਸੰਵਿਧਾਨ ਦੇ ਵਿੱਚ ਸੋਧ ਨਹੀਂ ਕੀਤੀ ਜਾਂਦੀ, ਕਿਉਂਕਿ ਪਚਾਸੀ ਕਿਲੋ ਕਹਿਣ ਦੀ ਬਜਾਏ ਉਹਦਾ ਕੈਮੀਕਲ ਰਿਪੋਰਟ ਹੋਵੇ, ਜਿੰਨੀ ਉਹਦੇ ਵਿੱਚ ਹੈਰੋਇਨ ਹੈਗੀ ਓਨੀ ਦੱਸੀ ਜਾਵੇ, ਫੇਰ ਗੱਲ ਬਣੂਗੀ।
ਜੀ।
ਨਾਲੇ ਤਾਂ ਦੇਸ਼ ਬਦਨਾਮ ਬਚੂਗਾ, ਨਾਲੇ ਨੌਜਵਾਨੀ ਬਚੂਗੀ। ਜੇ ਆਪਾਂ ਕਹੀਏ ਵੀ ਡਾਂਗ ਨਾਲ ਡੰਡੇ ਨਾਲ, ਮਤਲਬ ਇਸ ਤਰ੍ਹਾਂ ਜੇ ਆਪਾਂ ਕਹੀਏ ਵੀ ਹਰਿਆਣੇ ਵਾਲੇ ਡੰਡੇ ਨਾਲ ਪਾਣੀ ਲੈ ਜਾਣਗੇ, ਜਦੋਂ ਫਿਰ ਹਰਿਆਣੇ ਵਾਲਿਆਂ ਨੂੰ ਆਪਾਂ ਡੰਡੇ ਨਾਲ ਪਾਣੀ ਨਹੀਂ ਦਿੰਦੇ ਤੇ ਫਿਰ ਆਪਾਂ ਆਪਣੇ ਵਾਲੇ ਡੰਡੇ ਨਾਲ ਨਸ਼ਾ ਵਾਲਾ ਮਸਲਾ ਕਿਵੇਂ ਹੱਲ ਹੋ ਜਾਊਗਾ? ਇਹ ਗੱਲਾਂ ਬੈਠ ਕੇ ਸੋਚਣ ਦੀਆਂ ਨੇ ਟੇਬਲ ਤੇ ਠੰਡੇ ਮਤੇ ਨਾਲ। ਕਿਉਂ ਨੌਜਵਾਨੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ? ਨੌਜਵਾਨੀ ਤਾਂ ਪਿਛਲੇ ਦਸ ਸਾਲਾਂ ਦੇ ਵਿੱਚ ਸੋਢੀ ਸਾਹਿਬ ਜਹਾਜ਼ਾਂ ਤੇ ਚੜ੍ਹ ਗਈ ਬਾਹਰਲੇ ਮੁਲਕਾਂ 'ਚ। ਅੱਗੇ ਜੀ ਪਿੰਡਾਂ ਦੇ ਵਿੱਚ ਰਿਸ਼ਤੇ ਨਹੀਂ ਹੁੰਦੇ।
ਹਾਂਜੀ ਹਾਂਜੀ।
ਜਦੋਂ ਪਿੰਡਾਂ ਦੇ ਵਿੱਚ ਨੌਜਵਾਨ ਨਹੀਂ ਰਹੇ, ਨੌਜਵਾਨਾਂ ਨੂੰ ਤੁਸੀਂ ਰੁਜ਼ਗਾਰ ਨਹੀਂ ਦਿੱਤਾ, ਨੌਜਵਾਨ ਬਾਹਰਲੇ ਮੁਲਕਾਂ 'ਚ ਵਗ ਗਏ, ਰਿਸ਼ਤੇ ਬਾਹਰ ਹੁਣ ਹੋਈ ਤਾਂ ਜਾਂਦੇ ਨੇ। ਫਿਰ ਹੁਣ ਰਿਸ਼ਤੇ ਕੁਛ ਨਾ ਕੁਛ, ਜੇ ਅਸੀਂ ਉੱਨੀ ਸੌ ਅਠਾਸੀ ਦੀ ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਸੀ ਐਮ ਸੀ ਹਸਪਤਾਲ ਦੇ ਕੋਲੇ ਸੀਗਾ, ਉੱਥੇ ਮੈਨੂੰ ਇੱਕ ਨਵਾਂ ਸ਼ਹਿਰ ਦਾ ਬੰਦਾ ਮਿਲਿਆ।
ਜੀ ਜੀ ਜੀ
ਉਹ ਕਹਿੰਦਾ ਵੀ ਕਿਸੇ ਪਿੰਡ ਦਾ, ਕਹਿੰਦਾ ਸਾਡੇ ਤਾਂ ਹਰ ਇੱਕ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਬਾਹਰ ਹੈ।
ਜੀ
ਉਦੋਂ ਮਤਲਬ ਅਸੀਂ ਸਾਨੂੰ ਤਾਂ ਹੈਰਾਨ ਸੀ ਇਸ ਗੱਲ ਦੀ, ਕਿਉਂਕਿ ਚਾਲੀ ਸਾਲ ਹੋ ਗਏ ਉਹ ਗੱਲ ਸੁਣੀ ਨੂੰ। ਮਤਲਬ ਉਦੋਂ ਉਹ ਤੇ ਅੱਜ ਉੱਥੇ ਕੀ ਕੀ ਹਾਲ ਹੋਊਗਾ ਇਹਨਾਂ ਦੇਸ਼ਾਂ ਦੇ ਵਿੱਚ, ਮਤਲਬ ਸੋਚਣ ਵਾਲੀ ਗੱਲ ਹੈ। ਕਿਉਂਕਿ ਜੇ ਆਪਾਂ ਕਰਨਾਟਕ ਇਹਦੀ ਗੱਲ ਕਰੀਏ ਨਾ, ਕੇਰਲ ਦੀ, ਕੇਰਲ ਦੇ ਵਿੱਚ ਬਾਰਾਂ ਲੱਖ ਘਰਾਂ ਦੇ ਵਿੱਚ ਜਿੰਦਾ ਲੱਗਿਆ ਹੋਇਆ ਹੈ, ਜਿਹੜੇ ਸਾਰੇ ਪਰਿਵਾਰ ਬਾਹਰ ਵਾਗੇ।
ਜੀ ਜੀ।
ਪੈਂਤੀ ਲੱਖ ਘਰ ਉਹੋ ਜਿਹੇ ਨੇ ਜਿਹੜੇ ਮਤਲਬ ਕਿਸੇ ਨੂੰ ਭਈਆਂ ਨੂੰ ਦਿੱਤੇ ਹੋਏ ਨੇ, ਮੰਨ ਲਓ ਇਸ ਤਰ੍ਹਾਂ ਦੇ ਨੇ। ਆਪਣੇ ਤਾਂ ਕਾਫੀ ਹਲੇ ਰੌਣਕ ਹੈਗੀ ਆ, ਉੱਧਰ ਬਿਲਕੁਲ ਹੀ ਨਹੀਂ ਹੈਗੀ। ਉਹ ਤਾਂ ਕਦੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨਹੀਂ, ਆਪਦੀ ਸਟੇਟ ਨੂੰ ਕਦੇ ਬਦਨਾਮ ਨਹੀਂ ਕਰਦੇ ਦੇਖੇ, ਪਰ ਸਾਡੇ ਵਾਲੇ ਬਦਨਾਮ ਕਰਨ ਤੋਂ ਬਿਨਾਂ ਹੋਰ ਸਾਡੇ ਕੋਲੇ ਕੋਈ ਗੱਲ ਹੀ ਨਹੀਂ ਹੈਗੀ। ਮਤਲਬ ਦੁੱਖ ਆਉਂਦਾ ਇਸ ਗੱਲ ਦਾ ਸੋਢੀ ਸਾਹਿਬ, ਜਦੋਂ ਆਪਣੀ ਸਟੇਟ ਨੂੰ ਕੋਈ ਨਾ ਆਪਣਾ ਬੰਦਾ ਬਦਨਾਮ ਕਰਦਾ ਤਾਂ ਕਾਲਜੇ ਤੇ ਛੁਰੀਆਂ ਵੱਜਦੀਆਂ ਨੇ, ਕਰ ਕੁਛ ਸਕਦੇ ਨਹੀਂ, ਅੱਲਾ ਖੈਰ ਕਰੇ।
ਸਹੀ ਗੱਲ ਹੈ, ਸਹੀ ਗੱਲ ਕਹਿ ਰਹੇ ਹੋ। ਔਰ ਦੇਖੋ ਵੀ ਤੁਸੀਂ ਸਹੀ ਕਿਹਾ, ਕੱਲ ਕੁਝ ਕੁ ਪਿੰਡਾਂ ਵਿੱਚ ਮੈਂ ਵੀਡੀਓ ਦੇਖੀਆਂ ਸਵੇਰੇ, ਕੁਝ ਪਿੰਡਾਂ ਦੇ ਵੀ ਸਰਪੰਚਾਂ ਨੇ ਨਸ਼ਾ ਤਸਕਰਾਂ ਨੂੰ ਸਾਫ਼ ਚੇਤਾਵਨੀ ਦਿੱਤੀ ਹੈ ਵੀ ਆਪਣਾ ਬੋਰੀ ਬਿਸਤਰਾ ਸਮਾਨ ਸਾਈਡ ਕਰ ਲਓ, ਨਹੀਂ ਅਸੀਂ ਕੱਲ ਤੋਂ ਤੁਹਾਡੀ ਕੁੱਟਮਾਰ ਸ਼ੁਰੂ ਕਰਾਂਗੇ। ਚਲੋ ਕੁਝ ਨਾ ਕੁਝ ਅਸਰ ਚੰਗਾ ਦੇਖਣ ਨੂੰ ਮਿਲੇਗਾ, ਪਰ ਜੇਕਰ ਗੱਲ ਕਰੀਏ ਬਦਨਾਮ ਦੀ ਤਾਂ ਸਹੀ ਗੱਲ ਕਹਿ ਰਹੇ ਤੁਸੀਂ ਕਿ ਆਪਣੇ ਹੀ ਬੰਦੇ ਪੰਜਾਬ ਨੂੰ ਜ਼ਿਆਦਾ ਬਦਨਾਮ ਕਰ ਰਹੇ ਨੇ। ਰੈਲੀ ਦੀ ਬੁਲਾ ਰਹੇ ਸਪੈਸ਼ਲ ਅਰਵਿੰਦ ਕੇਜਰੀਵਾਲ ਜੀ ਨੂੰ, ਉਹਨਾਂ ਨੂੰ ਬੁਲਾਉਣ ਦੀ ਕੀ ਲੋੜ ਸੀ? ਭਗਵੰਤ ਮਾਨ ਸਾਹਿਬ ਦੀ ਖੁਦ ਇੰਨੀ ਵਧੀਆ ਛਵੀ ਆ, ਉਹ ਇਕੱਲੇ ਚੱਲ ਜਾਂਦੇ।
ਤੁਸੀਂ ਲਾਓ ਜੀ ਦਸ ਬਾਰਾਂ ਸਾਲ ਕੇਜਰੀਵਾਲ ਸਾਹਿਬ ਦਿੱਲੀ ਦੇ ਵਿੱਚ ਮੁੱਖ ਮੰਤਰੀ ਰਹਿ ਗਏ, ਜਿਹੜੇ ਨਾਮੀ ਮਤਲਬ ਮਸ਼ਹੂਰ ਮੁੱਖ ਮੰਤਰੀ ਨੇ। ਦਿੱਲੀ ਦੇ ਵਿੱਚੋਂ ਨਸ਼ਾ ਕਿੰਨਾ ਕੁ ਖਤਮ ਹੋ ਗਿਆ?
ਜੀ।
ਬਣਦਾ ਤਾਂ ਦਿੱਲੀ 'ਚ ਹੀ ਹੈ, ਦਿੱਲੀ 'ਚੋਂ ਹੀ ਸਪਲਾਈ ਆਉਂਦੀ ਹੈ, ਚਾਹੇ ਉਹ ਕੈਮੀਕਲ ਦੀ ਆਉਂਦੀ ਹੈ, ਚਾਹੇ ਫੈਤਾਮਾਈਨ ਦੀ ਆਉਂਦੀ ਹੈ, ਚਾਹੇ ਡਾਈਸਾਈਕਲੋ ਦੀ ਆਉਂਦੀ ਹੈ, ਚਾਹੇ ਕਿਸੇ ਦੀ ਡਾਇਸਟਾਈਲ, ਮਤਲਬ ਕੋਈ ਵੀ ਆਉਂਦਾ ਹੈਗਾ, ਅਲਪਰਾਜੋਲਮ ਆਉਂਦਾ ਹੈਗਾ, ਕਲੌਂਜੀ ਪਾਮ ਆਉਂਦਾ ਹੈਗਾ, ਮਤਲਬ ਕਿੰਨੀ ਸਾਲਟਾਂ ਦੇ ਨਾਂ ਲੈ ਲਈਏ, ਸਾਰੇ ਆਉਂਦੇ ਦਿੱਲੀ ਤੋਂ ਨੇ।
ਜੀ ਜੀ
ਉੱਥੇ ਦਿੱਲੀ 'ਚ ਤਾਂ ਸਹੁੰ ਕਿਸੇ ਨੂੰ ਫੈਕਟਰੀ ਵਾਲੇ ਨੂੰ ਖਵਾਈ ਨਹੀਂ ਕੇਜਰੀਵਾਲ ਸਾਹਿਬ ਨੇ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਨਾ ਜਿਹੜੀਆਂ ਹਾਸੋਹੀਣੀਆਂ ਨੇ, ਲੋਕ ਮਤਲਬ ਸਾਰੀਆਂ ਗੱਲਾਂ ਸਮਝਦੇ ਨੇ। ਲੋਕ ਇਹ ਗੱਲ ਨਹੀਂ ਹੈ ਵੀ ਲੋਕ ਸਮਝਦੇ ਨਹੀਂ ਹਨ, ਲੋਕ ਸਾਰੇ ਜਾਣੀ ਜਾਣ ਨੇ। ਇਸ ਕਰਕੇ ਮਤਲਬ ਧਿਆਨ ਮੁੱਦਿਆਂ ਵੱਲ ਦੇਣ ਤਾਂ ਮਤਲਬ ਗੱਲ ਬਣੂਗੀ। ਜੇ ਇਸੇ ਤਰ੍ਹਾਂ ਦੀਆਂ ਆਪਾਂ ਗੱਲਾਂ ਕਰਦੇ ਰਹੇ ਤਾਂ ਆਪਾਂ ਜਿਹੜੀਆਂ ਰਾਜਸੀ ਆਪਣੀਆਂ ਤਰੱਕੀਆਂ ਨੇ ਉਹਦੇ ਵਿੱਚ ਆਪਣੇ ਵਾਧਾ ਪੜ ਜਾਣਗੀਆਂ, ਅੜਿੱਕੇ ਅੜਾਏ ਜਾਣਗੇ ਤੇ ਜਿਹੜੇ ਹੋਰ ਲੋਕ ਨੇ ਉਹ ਸਾਥੋਂ ਮੂਹਰੇ ਲੰਘ ਜਾਣਗੇ ਰਾਜ ਸੱਤਾ ਪ੍ਰਾਪਤ ਕਰਨ ਦੇ ਵਿੱਚ। ਇਸ ਕਰਕੇ ਲੋਕਾਂ ਨੂੰ ਜਿਹੜੇ ਲੋਕਾਂ ਦੇ ਮੁੱਦੇ ਨੇ ਉਧਰਲੇ ਪਾਸੇ ਧਿਆਨ ਕਨਵਰਟ ਕਰਨ ਦੀ ਲੋੜ ਹੈਗੀ, ਨਾ ਕਿ ਮਤਲਬ ਇਸ ਤਰ੍ਹਾਂ, ਕਿਉਂਕਿ ਖੇਡਾਂ ਖੇਡਾਂ ਦੇ ਵਿੱਚ ਹੁਣ ਤੁਸੀਂ ਲਾਓ ਜੀ, ਬਿਹਾਰ ਦੇ ਵਿੱਚ ਖੇਡਾਂ ਹੋ ਕੇ ਹਟੀਆਂ ਨੇ, ਆਪਣਾ ਢਾਈ ਸੌ ਬੰਦਾ ਗਿਆ, ਮੈਡਲ ਆਪਣੇ ਲਗਭਗ ਪੰਜਾਹ ਦੇ ਨੇੜੇ ਲਿਆਏ ਆ।
ਜੀ ਜੀ ਜੀ
ਹਰਿਆਣੇ ਵਾਲੇ ਜਿੱਥੇ ਹਰਿਆਣਾ ਨਸ਼ੇ ਦਾ ਗੜ੍ਹ ਹੈ, ਹਰਿਆਣਾ ਕ੍ਰਾਈਮ ਦਾ ਗੜ੍ਹ ਹੈ, ਉਹ ਸਵਾ ਸੌ ਦਾ ਮੈਡਲ ਲਿਆ।
ਜੀ ਜੀ ਜੀ
ਮਤਲਬ ਗੜ੍ਹ ਤਾਂ ਹਰਿਆਣਾ ਹੈਗਾ ਇਹਨਾਂ ਚੀਜ਼ਾਂ ਦਾ, ਉਹ ਮੈਡਲਾਂ 'ਚ ਵੱਧ ਲਿਆਉਂਦੇ ਨੇ ਕਿਉਂਕਿ ਗੜਬੜਾਂ ਨੇ, ਉਧਰੋਂ ਉਧਰ ਹੀ ਪੱਖਾਂ ਪੱਖਪਾਤ ਹੁੰਦੇ ਨੇ, ਇਸ ਕਰਕੇ ਮਤਲਬ ਉਹਨਾਂ ਨੂੰ ਮੈਡਲ ਵੱਧ ਦੇ ਤੇ ਆਪਣੇ ਵਾਲਿਆਂ ਨੂੰ ਮੈਡਲ ਪਿੱਛੇ ਰੱਖਤਾ। ਆਪਣਾ ਤਾਂ ਪਿਛਲੇ ਵਾਰੀ ਸੱਤਵੇਂ ਅੱਠਵੇਂ ਥਾਂ ਤੇ ਸੀ, ਐਤਕੀ ਸਤਾਰਵੇਂ ਅਠਾਰਵੇਂ ਥਾਂ ਤੇ ਭੇਜਤੇ। ਮਤਲਬ ਪੰਜਾਬ ਨੂੰ ਤਾਂ ਕਿਸੇ ਵੀ ਪਾਸਿਓਂ ਛੋਟ ਨਹੀਂ ਹੈਗੀ। ਪੰਜਾਬ ਨੂੰ ਕਿਸੇ ਵੀ ਤਰੀਕੇ ਨਾਲ ਕੈਮੀ ਤੁਸੀਂ ਲਾ ਲਓ ਤੁਸੀਂ ਕਾਗਜ਼ੀ ਕਾਰਵਾਈ ਦੇ ਵਿੱਚ, ਅਸਲੀਅਤ ਦੇ ਵਿੱਚ, ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਦੇ ਵਿੱਚ ਆਪਣੇ ਪੱਖ ਦੇ ਵਿੱਚ ਬਦਨਾਮ ਕੀਤਾ ਜਾ ਰਿਹਾ ਹੈ। ਦੁੱਖ ਇਸ ਗੱਲ ਦਾ ਹੁੰਦਾ ਵੀ ਸਾਡੇ ਅਸੀਂ ਆਪਦੇ ਬੰਦੇ ਸਾਡੇ ਉਹਨਾਂ ਦੇ ਮਗਰ ਲੱਗ ਕੇ ਸਾਡੇ ਆਪਦੇ ਦੇਸ਼ ਨੂੰ ਬਦਨਾਮ ਕਰਦੇ ਨੇ, ਮਤਲਬ ਇਹ ਨਹੀਂ ਹੋਣਾ ਚਾਹੀਦਾ।
ਡਾਕਟਰ ਸਾਹਿਬ, ਤੁਹਾਨੂੰ ਇਹ ਲੱਗਦਾ ਨਹੀਂ ਵੀ ਜਿਹੜੀ ਕੱਲ ਸਹੁੰ ਸਰਪੰਚਾਂ ਨੂੰ ਖਵਾਈ ਗਿਆ, ਉਹ ਸਹੁੰ ਯਾਨੀ ਕਿ ਮੰਤਰੀਆਂ ਨੂੰ ਖਵਾਉਣੀ ਚਾਹੀਦੀ ਹੈ ਪਹਿਲਾਂ, ਤੇ ਨਾਲ ਜਿਹੜੇ ਪੁਲਿਸ ਦੇ ਅਧਿਕਾਰੀ ਉਹਨਾਂ ਨੂੰ ਖਵਾਉਣੀ ਚਾਹੀਦੀ ਹੈ? ਇਹ ਵੱਡੇ ਵੱਡੇ ਜਿਹੜੇ ਬੰਦੇ ਨੇ ਉਹਨਾਂ ਨੂੰ ਖਵਾਓ ਸਹੁੰ, ਪਤਾ ਲੱਗੇ ਨਾ।
ਜਿਹੜੇ ਸੌ ਸੌ ਤਾਂ ਉਹਨਾਂ ਨੂੰ ਖਵਾਉਣ ਜਿਹੜੇ ਦੂਜੀਆਂ ਪਾਰਟੀਆਂ ਚ ਦਾ ਕਚਰਾ ਇਹਨਾਂ ਨੇ ਲਿਆਂਦਾ ਹੈਗਾ, ਦੂਜੀਆਂ ਪਾਰਟੀਆਂ ਦੇ ਬੰਦੇ ਲਿਆਂਦੇ।
ਹਾਂ
ਜਦੋਂ ਆਪਾਂ ਕਹਿੰਦੇ ਵੀ ਕਾਂਗਰਸੀ ਵੇਚਦੇ ਸੀ, ਅਕਾਲੀ ਵੇਚਦੇ ਸੀ, ਉਹੀ ਆ ਕੇ ਸਾਡੇ ਇੱਧਰ ਆ ਕੇ ਉਹ ਇੱਧਰ ਆ ਕੇ ਵੇਚਣ ਲੱਗ ਗਏ। ਮਤਲਬ ਬਦਨਾਮ ਹੁਣ ਅਸੀਂ ਜੇ ਕਹੀਏ ਵੀ ਉਹਨਾਂ ਨੂੰ ਕਰੀ ਜਾਈਏ ਅਕਾਲੀਆਂ ਕਾਂਗਰਸੀਆਂ ਨੂੰ, ਬੰਦੇ ਉਹਨਾਂ ਦੇ ਲਿਆ ਕੇ ਅਸੀਂ ਵਾੜ ਲਏ ਆਪਦੇ ਵਿੱਚ, ਉਹ ਵੇਚਣ ਲੱਗ ਗਏ। ਫਿਰ ਮਤਲਬ ਬਦਨਾਮ ਤਾਂ ਅਸੀਂ ਹੋਵਾਂਗੇ ਨਾ, ਅਸੀਂ ਜੇ ਕਹੀਏ ਵੀ ਆਪਾਂ ਇਕੱਲੇ ਕਾਂਗਰਸੀ ਅਕਾਲੀਆਂ ਨੂੰ ਬਦਨਾਮ ਕਰੀ ਜਾਈਏ ਤਾਂ ਮਤਲਬ ਇਹ ਗੱਲ ਗਲੇ 'ਚ ਨਹੀਂ ਲੰਘਦੀ ਹੈ। ਬਦਨਾਮ ਤਾਂ ਜਿਹੜਾ ਕਰੂਗਾ ਉਹ ਹੋਊਗਾ। ਜਦੋਂ ਉਹ ਅੱਜ ਆਮ ਆਦਮੀ ਪਾਰਟੀ, ਇਹ ਤਾਂ ਅਸੀਂ ਉਦੋਂ ਦੇਖਣਾ ਜਦੋਂ ਅਸੀਂ ਕੱਚ ਕਿਸੇ ਇੱਕ ਪਾਰਟੀ ਦਾ ਦੂਜੇ ਬੰਦੇ ਨੂੰ ਕਿਸੇ ਦੋ ਇੱਧਰਲੀ ਪਾਰਟੀ ਦੇ ਵਿੱਚ ਜੁਆਇਨ ਕਰਾ ਕੇ ਉਹਨੂੰ ਟਿਕਟ ਦਿੰਦੇ ਆ ਤੇ ਉਹ ਬੰਦੇ ਦਾ ਰਿਕਾਰਡ ਕਿਸ ਤਰ੍ਹਾਂ ਦਾ ਹੁੰਦਾ ਪਿਛਲਾ, ਮਤਲਬ ਉਹ ਉਸ ਗੱਲ ਦੇ ਉੱਤੇ ਝਾਤੀ ਨਹੀਂ ਮਾਰੀ ਜਾਂਦੀ। ਫਿਰ ਲੋਕ ਨੇ ਜਿਹੜੇ ਉਹ ਸਵਾਲ ਉਠਾਉਣ ਲੱਗ ਜਾਂਦੇ ਨੇ ਤੇ ਉਸ ਗੱਲ ਨੂੰ ਹਾਸੋਹੀਣੀ ਬਣਾਉਣ ਲੱਗ ਜਾਂਦੇ ਨੇ, ਜਿਵੇਂ ਮਤਲਬ ਆਹ ਸ਼ਰਾਬ ਵਾਲੇ ਕਾਂਡ ਦੇ ਵਿੱਚ ਹੋਇਆ।
ਡਾਕਟਰ ਸਾਹਿਬ, ਤੁਸੀਂ ਇੱਕ ਅਪਡੇਟ ਦੇ ਰਹੇ ਸੀ, ਹਾਂ ਤੁਸੀਂ ਇੱਕ ਹਾਸੋਹੀਣੀ ਅਪਡੇਟ ਦੇ ਰਹੇ ਸੀ ਕਿ ਕੱਲ ਜਦੋਂ ਭਗਵੰਤ ਮਾਨ ਸਾਹਿਬ ਲੈਕਚਰ ਦੇ ਰਹੇ ਸੀ ਸ਼ਰਾਬ ਤੇ, ਤਾਂ ਇੱਕ ਬੰਦਾ ਬਹੁਤ ਹੀ ਗੌਰ ਨਾਲ ਹੱਸਦੇ ਹੋਏ ਭਗਵੰਤ ਮਾਨ ਸਾਹਿਬ ਦੇਖ ਰਿਹਾ ਸੀ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਹੁਣ ਤਾਂ ਪਤਾ ਨਹੀਂ, ਪਹਿਲਾਂ ਨਾਮ ਸ਼ਰਾਬ ਨਾਲ ਜੁੜਿਆ ਸੀ ਕਈ ਵਾਰ।
ਹਾਂਜੀ, ਦੇਖੋ ਜਦੋਂ ਨਸ਼ਿਆਂ ਤੇ ਗੱਲ ਕੇਜਰੀਵਾਲ ਸਾਹਿਬ ਨੇ ਚਲਾਈ ਆ, ਉਦੋਂ ਵੀ ਉੱਥੇ ਕਹਿੰਦੇ ਹਾਸਾ ਪੈ ਗਿਆ ਸੀ ਇਸ ਗੱਲ ਦਾ ਵੀ ਮਤਲਬ ਨਸ਼ਿਆਂ ਤੇ ਗੱਲ ਕਰ ਰਹੇ ਹੈ।
ਗੱਲ ਤਾਂ ਇਹ ਹੈ ਨਾ ਜੀ, ਲੋਕਾਂ ਨੂੰ ਪਤਾ ਵੀ ਜਿਹੜੇ ਨਸ਼ਿਆਂ ਤੇ ਕੋਈ ਕਿਸੇ ਇੱਕ ਪਾਰਟੀ ਦਾ ਨਹੀਂ, ਕੋਈ ਵੀ ਬੰਦਾ ਜਿਹੜਾ ਬੰਦਾ ਇਸ ਤਰ੍ਹਾਂ ਦਾ ਪ੍ਰਚਾਰ ਕਰਦਾ ਫਿਰਦਾ ਹੁੰਦਾ, ਉਹ ਪਹਿਲਾਂ ਖਾ ਕੇ ਹੀ ਲੱਗਦਾ ਹੁੰਦਾ ਤੇ ਜਾ ਕੇ ਸਾਰੇ ਪ੍ਰਚਾਰ ਦਾ ਥਕੇਮਾ ਹੈ ਜਿਹੜਾ ਉਹ ਨਸ਼ੇ ਨਾਲ ਫੇਰ ਲਾਉਂਦਾ ਹੁੰਦਾ, ਪ੍ਰਚਾਰ ਉਹ ਨਸ਼ੇ ਦੇ ਖਿਲਾਫ ਕਰਦਾ ਹੁੰਦਾ।
ਜੀ ਜੀ
ਉਹ ਸਿਕਿਉਰਿਟੀ ਗਾਰਡ ਜਾਂ ਪਾਰਟੀਆਂ 'ਚ ਉਹਨਾਂ ਦੇ ਲੰਚ ਦਾ ਇੰਤਜ਼ਾਮ ਤਸਕਰਾਂ ਵੱਲੋਂ ਕੀਤਾ ਗਿਆ ਹੁੰਦਾ।
ਜੀ।
ਤੇ ਲੋਕਾਂ ਨੂੰ ਤਾਂ ਇਸ ਗੱਲ ਦਾ ਪਤਾ ਹੁੰਦਾ ਨਾ ਜੀ, ਲੋਕ ਤਾਂ ਤਾਂ ਹੱਸਦੇ ਨੇ ਇਸ ਗੱਲ ਤੇ ਵੀ ਮਤਲਬ ਦੇਖ ਲਓ ਹਨਾ ਕੀ ਬਣ ਰਿਹਾ। ਇਸ ਕਰਕੇ ਜਿਹੜੀਆਂ ਜਿਹੜੀ ਕਹਿਣੀ ਤੇ ਕਥਨੀ ਦੇ ਵਿੱਚ ਕਾਫੀ ਫਰਕ ਹੋ ਜਾਂਦਾ। ਜੇ ਲੋਕਾਂ ਦੇ ਵਿੱਚ ਸਿੰਪਲ ਰੋਟੀ ਜਾਂ ਲੋਕਾਂ ਨੂੰ ਤਾਂ ਪਤਾ ਹੈ ਨਾ ਜੀ।
ਨਹੀਂ ਡਾਕਟਰ ਸਾਹਿਬ, ਫਿਰ ਇਹ ਫਿਰ ਇਹ ਲੋਕ ਫਿਰ ਇਹ ਲੋਕ ਪੰਜਾਬ ਸਾਡੇ ਲੋਕਾਂ ਦਾ ਪੈਸਾ ਰੈਲੀਆਂ ਕਿਉਂ ਰੈਲੀਆਂ ਕਰਕੇ ਕਿਉਂ ਖਰਾਬ ਕਰਦੇ ਨੇ?
ਜੇ
ਪੈਸਾ ਕਿਸੇ ਵਧੀਆ ਕੰਮ ਵੱਲ ਇਨਵੈਸਟ ਕਰਨ ਨਾ।
ਉਹੀ ਤਾਂ ਗੱਲ ਹੈ ਜੀ, ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਮੁੱਦੇ ਹੱਲ ਕਰਨ। ਲੋਕਾਂ ਦੇ ਜਿਹੜੇ ਮੁੱਦੇ ਸੜਕਾਂ ਨੇ, ਕੁੱਤੇ ਨੇ, ਬਿੱਲੇ ਨੇ, ਢੱਠੇ ਨੇ, ਸਪੀਕਰ ਨੇ, ਪੈਟਰੋਲ ਪੰਪਾਂ ਦੀਆਂ ਕਾਲੀਆਂ ਪਾਈਪਾਂ ਨੇ, ਸ਼ਰਾਬ ਦਾ ਜਿਹੜਾ ਕੈਮੀਕਲ ਆ ਰਿਹਾ ਹੈ, ਮਤਲਬ ਕਿੰਨਾ ਆ ਰਿਹਾ, ਉਹਨਾਂ ਸਰਕਾਰ ਕੋਲੇ ਆਉਂਦਾ ਹੈ, ਉਹਨਾਂ ਮਾਫੀਏ ਕੋਲੇ ਜਾਂਦਾ ਹੈਗਾ।
ਮੈਂ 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 ਤੁਹਾਨੂੰ ਇੱਕ ਮੈਂ ਤੁਹਾਨੂੰ ਇੱਕ ਅਪਡੇਟ ਦੇਣਾ, ਮੈਂ ਸਵੇਰੇ ਖਬਰ ਕਰਕੇ ਆਇਆ, ਫਤਿਹਗੜ੍ਹ ਦੀਆਂ ਤਿੰਨ ਲੜਕੀਆਂ ਨੇ ਟੌਪ ਕੀਤਾ ਹੈ ਬਾਰ੍ਹਵੀਂ ਦੀ ਕਲਾਸ 'ਚ।
ਤੇ ਜਿਹੜਾ
ਵਧੀਆ ਗੱਲ ਹੈ ਵੀ ਧੀਆਂ ਅੱਗੇ ਆਈਆਂ ਔਰ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਡੀਸੀ ਮੈਡਮ ਹੈ ਉੱਥੇ, ਉਹਨਾਂ ਵੱਲੋਂ ਤੇ ਹਲਕੇ ਦੇ ਜਿਹੜੇ ਵਿਧਾਇਕ ਉਹ ਨੇ ਪੜ੍ਹਾਈ ਦੇ ਅਧਿਕਾਰੀ ਨੇ ਵੱਡੇ ਉੱਚ ਅਧਿਕਾਰੀ, ਤਾਂ ਉਹਨਾਂ ਨੇ ਕੀ ਕਿਹਾ, ਅਸੀਂ ਕੁੜੀਆਂ ਨੂੰ ਸਨਮਾਨਿਤ ਕਰ ਰਹੇ ਹਾਂ, ਕਹਿ ਰਹੇ ਕਹਿੰਦੇ ਅਸੀਂ ਨਾ ਕੁੜੀਆਂ ਨੂੰ ਜੀ ਵਧੀਆ ਕਿਤਾਬਾਂ ਦੇ ਸੈੱਟ ਦਾਂਗੇ। ਉਹ ਸ਼ਰਮ ਆ ਰਹੀ ਹੈ ਤੁਹਾਡੇ ਤੇ, ਤੁਸੀਂ ਘੱਟੋ ਘੱਟ ਬੱਚਿਆਂ ਨੂੰ ਇੱਕ ਲੱਖ ਰੁਪਏ ਤਾਂ ਦੇ ਦਿਓ ਘੱਟੋ ਘੱਟ। ਔਰ ਦੇਖੋ ਇਹ ਜਿਹੀਆਂ ਇਹ ਜਿਹੇ ਕੰਮਾਂ ਵਾਸਤੇ ਅਧਿਕਾਰੀ ਵੀ ਅੱਗੇ ਨਹੀਂ ਆਉਂਦੇ, ਕਿਤਾਬਾਂ ਦੇ ਸੈੱਟ ਕਿਤਾਬਾਂ ਦੇ ਸੈੱਟ ਤਾਂ ਆਪ ਲੈ ਲੈਣਗੇ ਬੱਚੇ ਜਿਹਨੇ ਟੌਪ ਕੀਤਾ।
ਉਹ ਉਹੀ ਤਾਂ ਗੱਲ ਹੈ ਜੀ, ਜਿਹੜੀਆਂ ਮਤਲਬ ਜਿਹੜੇ ਅਸਲੀ ਮੁੱਦੇ ਨੇ, ਅਸਲੀ ਗੱਲਾਂ ਨੇ, ਉਧਰਲੇ ਪਾਸੇ ਤਾਂ ਧਿਆਨ ਨਹੀਂ ਹੈਗਾ, ਜਿਹੜਾ ਧਿਆਨ ਤਾਂ ਹੋਰ ਪਾਸੇ ਹੈ।
ਹਾਂ
ਮਤਲਬ ਇਸ ਕਰਕੇ ਜਿਹੜੇ ਲੋਕਾਂ ਦੇ ਮੁੱਦੇ ਨੇ ਉਹ ਇੱਕ ਮੁੱਦਾ ਨਹੀਂ ਹੈ, ਲੋਕਾਂ ਦੇ ਮੁੱਦੇ ਤਾਂ ਬਹੁਤ ਮੂੰਹ ਅੱਡੀ ਖੜੇ ਨੇ, ਜਿਹੜੇ ਮਤਲਬ ਸਵਾਲ ਜਵਾਬ ਮੰਗਦੇ ਨੇ, ਉਹਨਾਂ ਦੇ ਉੱਤੇ ਕੱਪੜਾ ਪਾ ਕੇ ਨਸ਼ੇ ਦਾ ਮਤਲਬ ਸਾਈਡ ਤੇ ਉਹ ਹੈ ਜਿਹੜਾ ਆਪਦਾ ਪ੍ਰਚਾਰ ਚੱਲ ਰਿਹਾ।
ਜੀ। ਚਲੋ ਆਖਰੀ ਆਖਰੀ ਸਵਾਲ ਹੈ ਡਾਕਟਰ ਸਾਹਿਬ, ਆਖਰੀ ਸਵਾਲ ਦਾ ਜਵਾਬ ਦਿਓ ਵੀ ਕੀ ਤੁਹਾਨੂੰ ਲੱਗਦਾ ਵੀ ਇਹ ਰੈਲੀ ਦਾ ਅਸਰ ਹੋਏਗਾ?
ਦੇਖੋ ਜੀ, ਜੇ ਇਹ ਰੈਲੀਆਂ ਨਾਲ ਅਸਰ ਹੁੰਦਾ ਹੋਵੇ ਤਾਂ ਤਾਂ ਇਹ ਰੈਲੀਆਂ ਬਹੁਤ ਚਿਰ ਦੀਆਂ ਹੁੰਦੀਆਂ, ਫਿਰ ਤਾਂ ਇਹ ਨਸ਼ੇ ਮਤਲਬ ਆਉਂਦੀ ਨਾ।
ਜੀ
ਨਸ਼ਾ ਤਾਂ ਛਡਾਉਣਾ ਬਹੁਤ ਔਖੀ ਗੱਲ ਹੈ। ਪਹਿਲੀ ਗੱਲ ਤਾਂ ਨਸ਼ਾ ਖਰੀਦਣਾ ਬਹੁਤ ਔਖੀ ਗੱਲ ਹੈ ਜੀ। ਨਸ਼ਾ ਮਤਲਬ ਕਹਿਣ ਨੂੰ ਤਾਂ ਕੋਈ, ਜਿਹੜਾ ਇੱਥੇ ਜ਼ਿਆਦਾ ਸਿਸਟਮ ਹੈਗਾ ਦੇਹ ਵਪਾਰ ਦਾ ਜ਼ਿਆਦਾ ਸਿਸਟਮ ਹੈ, ਸ਼ਰਾਬ ਦੇ ਜਿਹੜੇ ਦੋ ਨੰਬਰ ਦੀ ਸ਼ਰਾਬ ਹੈ ਉਹਦੇ ਸਿਸਟਮ ਹੈ, ਮਤਲਬ ਬ੍ਰਾਂਡਡ ਸ਼ਰਾਬਾਂ ਨੇ ਜਿਹੜੀਆਂ ਉਹ ਬਣ ਬਣ ਵੇਚੀ ਜਾਂਦੀ ਵਿਕੀ ਜਾਂਦੀਆਂ ਨੇ ਇੱਥੇ।
ਜੀ ਜੀ
ਜਿਹੜੀਆਂ ਸ਼ੂਗਰ ਮਿੱਲਾਂ ਨੇ ਉਹਦੇ ਵਿੱਚ ਸ਼ੂਗਰ ਤੋਂ ਬਿਨਾਂ ਇੱਕ ਹੋਰ ਨਿਕਲਦਾ ਜਿਹੜਾ ਮਟੀਰੀਅਲ, ਉਹਦੀ ਦੋ ਨੰਬਰ ਦੀ ਸ਼ਰਾਬ ਬਣਦੀ ਆ, ਉਹ ਵਿਕੀ ਜਾਂਦੀ ਆ। ਉਹ ਰੋਕਣ ਮਤਲਬ ਰੋਕਣ ਵਾਲੀਆਂ ਗੱਲਾਂ ਹੋਰ ਨੇ ਜੀ। ਸੌਹਾਂ ਨਾਲ ਸੌ ਇਹ ਪਾਉਣ ਵੀ ਉਹ ਚੀਜ਼ਾਂ ਅਸੀਂ ਬਣ ਨਹੀਂ ਦਿੰਦੇ, ਫੇਰ ਉਹ ਹੋ ਜਾਊਗਾ।
ਜੀ
ਜਵਾਕਾਂ ਨੂੰ ਜਦੋਂ ਬੱਚੇ ਸਕੂਲਾਂ ਵਾਲੇ ਬੱਚਿਆਂ ਨੂੰ ਸੌਹਾਂ ਖਵਾਤੀਆਂ, ਉਹ ਤਾਂ ਵਰਤਦੀ ਨਹੀਂ ਨਸ਼ਾ।
ਜੀ ਜੀ
ਜਿਹੜੇ ਨਸ਼ਾ ਵਰਤਦੇ ਨੇ ਉਹ ਨਸ਼ਾ ਵਰਤੀ ਜਾਂਦੇ ਨੇ, ਉਹ ਸਹੁੰ ਦੇ ਵਿੱਚ ਨਹੀਂ ਆਉਂਦੇ। ਇਹ ਫਿਰ ਮਤਲਬ ਇਹੀ ਹੈ ਵੀ ਜਿਹੜਾ ਸਾਡੇ ਰਾਖੇ ਨੇ, ਜਿਹੜੇ ਸਾਡੇ ਇਹ ਨਸ਼ਾ ਪੈਦਾ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਸੌਹਾਂ ਖਵਾਈਆਂ ਜਾਣ ਵੀ ਅਸੀਂ ਜਿਹੜਾ ਸ਼ੂਗਰ ਮਿੱਲਾਂ ਦਾ ਦੋ ਜਿਹੜਾ ਉਹ ਕੈਮੀਕਲ ਜਾਂ ਨਿਕਲਦਾ ਖੰਡ ਤੋਂ ਬਿਨਾਂ, ਉਹਨੂੰ ਕੀ ਕਹਿੰਦੇ ਨੇ ਮੈਂ ਭੁੱਲ ਗਿਆ, ਮਤਲਬ ਉਹ ਚੀਜ਼ ਤੋਂ ਦੋ ਨੰਬਰ ਦੀ ਸ਼ਰਾਬ ਨਹੀਂ ਬਣਾ ਕੇ ਵੇਚਾਂਗੇ, ਇਸ ਚੀਜ਼ ਦੀ ਸਹੁੰ ਹੋਵੇ।
ਜੀ
ਪੀਣ ਵਾਲਾ ਤਾਂ ਆਪੇ ਨਹੀਂ ਪੀਊਗਾ, ਫਿਰ ਲੱਗ ਜਾਂਦੇ ਨੇ ਗੁੜ ਵਾਲੀ ਸ਼ਰਾਬ ਤੇ ਛਾਪਾਮਾਰੀ ਕਰਨ। ਗੁੜ ਤਾਂ ਜੇ ਊਂ ਵੀ ਲੋਕ ਖਾਈ ਜਾਂਦੇ ਨੇ, ਗੁੜ ਵਾਲੀ ਸ਼ਰਾਬ ਥੋੜੀ ਹੈਗੀ, ਮਤਲਬ ਜਿਹੜੀ ਦੋ ਨੰਬਰ ਦੀ ਸ਼ਰਾਬ ਹੈ।
ਹਾਂਜੀ ਹਾਂਜੀ
ਦੋ ਨੰਬਰ ਦੀ ਸ਼ਰਾਬ ਤਾਂ ਜਿਹੜੀ ਕੈਮੀਕਲ ਤੋਂ ਬਣਦੀ ਹੈ ਉਹ ਦੋ ਨੰਬਰ ਦੀ ਹੈ, ਚਾਹੇ ਉਹ ਸਰਕਾਰ ਬਣਾਉਂਦੀ ਹੈ, ਚਾਹੇ ਕੋਈ ਮਾਫੀਆ ਬਣਾਉਂਦਾ, ਕੋਈ ਬਣਾਉਂਦਾ, ਉਹ ਚੀਜ਼ ਦੇ ਖਿਲਾਫ ਸਹੁੰ ਪਾਈ ਜਾਵੇ ਵੀ ਉਹ ਚੀਜ਼ ਅਸੀਂ ਪੰਜਾਬ ਦੇ ਵਿੱਚ ਵੜਨ ਨਹੀਂ ਦੇਣੀ। ਉਹ ਤਾਂ ਪਾਕਿਸਤਾਨ ਚੋਂ ਵੀ ਨਹੀਂ ਆਉਂਦੀ, ਨਾ ਤਾਂ ਉਹ ਅਮਰੀਕਾ ਚੋਂ ਆਉਂਦੀ ਹੈ, ਨਾ ਚਾਈਨਾ ਚੋਂ ਆਉਂਦੀ ਹੈ, ਉਹ ਤਾਂ ਇੱਥੋਂ ਹੀ ਹੈ।
ਚਲੋ
ਮਤਲਬ ਉਹ ਚੀਜ਼ਾਂ ਜਿਹੜੀਆਂ ਰੋਕਣ ਵਾਲੀਆਂ ਨੇ ਉਹ ਚੀਜ਼ਾਂ ਰੋਕੀਆਂ ਜਾਣ। ਕਾਫੀ ਮਤਲਬ ਇਹਦੀਆਂ ਉਮੀਦਾਂ ਹੈਗੀਆਂ ਨੇ ਮਾਨ ਸਾਹਿਬ ਤੋਂ ਵੀ ਕੁਛ ਕਰਕੇ ਦਿਖਾਉਣਗੇ। ਮਤਲਬ ਇਸ ਤਰ੍ਹਾਂ ਦੀਆਂ ਜੇ ਕਾਰਵਾਈਆਂ ਕਰਨਗੇ ਤਾਂ ਮਤਲਬ ਸੁਨਹਿਰੀ ਅੱਖਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਾਂ ਲਿਖਿਆ ਜਾ ਸਕਦਾ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਿਚਾਰ ਲੋਕਾਂ ਨੂੰ ਸਾਂਝੇ ਕੀਤੇ ਸਾਡੇ ਚੈਨਲ ਦੇ ਰਾਹੀਂ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਨਾਲ ਰਜਿੰਦਰ ਸਿੰਘ ਜੀ, ਇਹਨਾਂ ਨੇ ਬੜੇ ਵਧੀਆ ਵਿਚਾਰ ਸਾਂਝੇ ਕੀਤੇ ਕਿ ਉਹਨਾਂ ਨੂੰ ਸੋਹਾਂ ਪਵਾਉਣ ਦਾ ਕੀ ਫਾਇਦਾ ਸਰਪੰਚਾਂ ਨੂੰ, ਜੇ ਸੋਹਾਂ ਪਵਾਉਣੀਆਂ ਹੈ ਤਾਂ ਵੱਡੇ ਵੱਡੇ ਲੀਡਰਾਂ, ਅਫਸਰਾਂ ਜਾਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਸੋਹਾਂ ਪਵਾਓ ਨਾ। ਠੀਕ ਹੈ, ਕੱਲ ਭਗਵੰਤ ਮਾਨ ਸਰਕਾਰ ਦੇ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਜੋ ਕਿ ਸ਼ੁਰੂ ਹੋਈ ਹੈ ਜਲੰਧਰ ਤੋਂ, ਕਈ ਸ਼ਹਿਰਾਂ ਵਿੱਚ ਗਈ, ਨਾਲ ਅਰਵਿੰਦ ਕੇਜਰੀਵਾਲ ਜੀ ਆਏ ਦਿੱਲੀ ਤੋਂ, ਜੋ ਕਿ ਦਿੱਲੀ ਦੇ ਕਿੰਨੀ ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ, ਹੁਣ ਮੌਜੂਦਾ ਨਹੀਂ ਹਨ, ਪਰ ਸੋਹਾਂ ਪਵਾਈਆਂ ਗਏ ਜਾ ਜਾ ਕੇ ਸਰਪੰਚਾਂ ਨੂੰ। ਤਾਂ ਜਿਵੇਂ ਕਿ ਸਾਰਾ ਕੁਝ ਕਹਿਣਾ ਹੈ ਕਿ ਜਿਹੜੀ ਸ਼ਰਾਬ ਹੈ ਉਹ ਨਸ਼ਾ ਹੈ, ਉਹਨੂੰ ਸਰਕਾਰ ਕਿਉਂ ਨਹੀਂ ਬੰਦ ਕਰਦੀ? ਕਿਉਂਕਿ ਸਰਕਾਰ ਨੂੰ ਉਸ ਤੋਂ ਆਉਂਦੀ ਹੈ ਆਮਦਨ। ਤੇ ਇੱਕ ਹਾਸੋਹੀਣ ਗੱਲ ਇਹ ਹੋਈ ਹੈ ਕਿ ਜਦੋਂ ਉੱਥੇ ਜੀ ਸਾਡੇ ਪੱਤਰਕਾਰ ਨੇ ਦੱਸਿਆ ਕਿ ਜਦੋਂ ਸ਼ਰਾਬ ਦੀ ਗੱਲ ਤੇ ਭਾਸ਼ਣ ਦੇ ਰਹੇ ਸੀ ਭਗਵੰਤ ਮਾਨ ਸਾਹਿਬ, ਤਾਂ ਉੱਥੇ ਹਾਸਾ ਆ ਗਿਆ। ਇੱਕ ਨੌ ਇੱਕ ਬੰਦਾ ਭਗਵੰਤ ਮਾਨ ਸਾਹਿਬ ਦੀ ਬੜੇ ਗੌਰ ਨਾਲ ਦੇਖ ਰਿਹਾ ਸੀ, ਤਾਂ ਭਗਵੰਤ ਮਾਨ ਜੀ ਨੂੰ ਆਪਣੀ ਸਪੀਚ ਬੰਦ ਕਰਨੀ ਪਈ। ਹੁਣ ਦੇਖਣਾ ਦੋਸਤੋ ਕਿ ਜਿਹੜੀ ਚਲਾਈ ਗਈ ਮੁਹਿੰਮ ਹੈ ਇਹ ਕਦ ਤੱਕ ਲੋਕਾਂ ਨੂੰ ਨਸ਼ਾ ਛੁਡਾਏਗੀ ਜਾਂ ਨਹੀਂ, ਇਹ ਪੰਜਾਬ ਦੇ ਨੌਜਵਾਨ ਇਸ ਦੇ ਉਹਨਾਂ ਦੇ ਉੱਪਰ ਇਹਨਾਂ ਅਸਰ ਹੋਵੇਗਾ ਜਾਂ ਨਹੀਂ, ਇਹ ਆਉਣ ਵਾਲਾ ਦੋਸਤੋ ਸਮਾਂ ਹੀ ਦੱਸੇਗਾ। ਤੇ ਇਹ ਸੀ ਦੋਸਤੋ ਤੁਹਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਹੋਰ ਕੋਈ ਲਾਈਵ ਦਾ ਮੁੱਦਾ ਲੈ ਕੇ, ਉਦ ਤੱਕ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ aone punjabi tv. ਧੰਨਵਾਦ।